ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲ ਕਰਦੇ ਹਾਂ ਆਪਾਂ ਸਤੰਬਰ ਮਹੀਨੇ ਦੇ ਬਾਰੇ ਵੀ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਸਬਜ਼ੀਆਂ ਨੇ ਜਿਹੜੀਆਂ ਉਗਾਈਆਂ ਜਾਂਦੀਆਂ ਨੇ, ਜੋ ਸਾਨੂੰ ਸਾਰੀ ਸਰਦੀ ਹਾਰਵੈਸਟ ਕਰਨ ਨੂੰ ਮਿਲ ਜਾਣਗੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਤੁਹਾਨੂੰ ਸਤੰਬਰ ਮਹੀਨੇ ਦੇ ਵਿੱਚ ਜਿਹੜੀਆਂ ਸਬਜ਼ੀਆਂ ਆਪਣੀਆਂ, ਸਤੰਬਰ ਮਹੀਨਾ ਇੱਕ ਇਹੋ ਜਿਹਾ ਮਹੀਨਾ ਆਉਂਦਾ ਜਿੱਥੋਂ ਆਪਣਾ ਚੇਂਜ ਹੁੰਦਾ ਵੈਦਰ ਨਾ, ਜਿਵੇਂ ਹੁਣ ਗਰਮੀਆਂ ਤੋਂ ਬਾਅਦ ਇੱਕੋਦਮ ਸਰਦੀ ਆਉਂਦੀ ਆ, ਤੇ ਸਤੰਬਰ ਦੇ ਵਿੱਚ ਆਪਾਂ ਜਿਹੜੀਆਂ ਸਬਜ਼ੀਆਂ ਉਗਾਵਾਂਗੇ ਜਾਂ ਜਿਹੜੀਆਂ ਸਬਜ਼ੀਆਂ ਆਪਾਂ ਲਗਾਵਾਂਗੇ, ਉਹ ਆਪਾਂ ਨੂੰ ਪੂਰਾ ਸਾਲ ਭਰ, ਮਤਲਬ ਆਪਣਾ ਆ ਗਿਆ ਸਰਦੀਆਂ ਦਾ ਸੀਜ਼ਨ, ਆਪਾਂ ਨੂੰ ਉਹੀ ਸਬਜ਼ੀਆਂ ਚੱਲਣਗੀਆਂ ਨਾ। ਜਿਵੇਂ ਬੇਸਿਕਲੀ ਗੋਭੀ ਆ ਗਈ ਆਪਣੇ, ਠੀਕ ਹੈ, ਮਿਰਚਾਂ ਵੀ ਚੱਲਦੀਆਂ ਰਹਿੰਦੀਆਂ ਨੇ, ਮਿਰਚਾਂ ਗਰਮੀਆਂ ਵਾਲੀਆਂ ਵੀ ਹੁੰਦੀਆਂ ਨੇ, ਮਿਰਚਾਂ ਸਰਦੀਆਂ ਵਾਲੀਆਂ ਵੀ ਨੇ, ਟਮਾਟਰ ਵੀ ਇਹੀ ਸਿਸਟਮ ਹੁੰਦਾ, ਮਿਰਚ ਸਰਦੀਆਂ ਗਰਮੀਆਂ। ਬਾਕੀ ਜਿਹੜਾ ਮੇਨ ਬੇਸਿਕ ਜਿਵੇਂ ਹੋ ਗਿਆ ਧਨੀਆ ਹੋ ਗਿਆ, ਠੀਕ ਹੈ, ਪਾਲਕ ਹੋ ਗਿਆ, ਓਕੇ, ਆਪਣੇ ਕੋਲੇ ਜਿਵੇਂ ਮੇਥੀ ਹੋ ਗਈ, ਮੇਥੇ ਹੋ ਗਏ।
ਇਹਨਾਂ ਬਾਰੇ ਇਹਨਾਂ ਸਾਰੀ ਸਬਜ਼ੀਆਂ ਬਾਰੇ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ ਵੀ ਇਹਨਾਂ ਨੂੰ ਕਿੰਨੇ ਵੱਡੇ ਛੋਟੇ ਗਰੋ ਬੈਗਸ ਦੀ ਜ਼ਰੂਰਤ ਹੁੰਦੀ ਹੈ, ਕਿੰਨੇ ਟਾਈਮ ਬਾਅਦ ਸਾਨੂੰ ਇਹ ਹਾਰਵੈਸਟ ਕਰਨ ਨੂੰ ਮਿਲ ਜਾਂਦੀਆਂ ਨੇ, ਕਿਸ ਚੀਜ਼ ਦੀ ਅਸੀਂ ਪਨੀਰੀ ਲਾ ਸਕਦੇ ਹਾਂ ਜਾਂ ਕਿਸ ਚੀਜ਼ ਨੂੰ ਅਸੀਂ ਡਾਇਰੈਕਟ ਬੀਜ ਤੋਂ ਉਗਾ ਸਕਦੇ ਹਾਂ। ਸਾਰੀ ਵੀਡੀਓ ਅੱਜ ਇਸ ਚੀਜ਼ ਬਾਰੇ ਹੋਵੇਗੀ, ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਜੇ ਚੈਨਲ ਤੇ ਨਵੇਂ ਨੇ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਜਿਹੜੀ ਸਤੰਬਰ ਦੀ ਸਬਜ਼ੀ ਹੈ, ਉਹ ਆਪਾਂ ਧਨੀਏ ਬਾਰੇ ਗੱਲ ਕਰਾਂਗੇ ਵੀ ਧਨੀਆ ਕਿਵੇਂ ਲਗਾਇਆ ਜਾਂਦਾ ਹੈ, ਕਿੰਨੇ ਦਿਨਾਂ ਦੇ ਵਿੱਚ ਸਾਨੂੰ ਹਾਰਵੈਸਟਿੰਗ ਉਹਦੀ ਕਰਨ ਨੂੰ ਮਿਲ ਜਾਂਦੀ ਹੈ, ਕਿਉਂਕਿ ਸਰਦੀਆਂ ਦੀਆਂ ਸਬਜ਼ੀਆਂ ਹੋਣ ਤੇ ਉਹਨਾਂ ਵਿੱਚ ਧਨੀਆ ਨਾ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਤੇ ਧਨੀਆ ਬਹੁਤ ਸੌਖੇ ਤਰੀਕੇ ਨਾਲ ਲੱਗ ਜਾਂਦਾ। ਤੁਹਾਨੂੰ ਦੱਸਾਂਗੇ ਦੋ ਤਿੰਨ ਤਰੀਕੇ ਜਿਨ੍ਹਾਂ ਨਾਲ ਤੁਸੀਂ ਧਨੀਆ ਜਿਹੜਾ ਉਹ ਛੇਤੀ ਉਗਾ ਸਕਦੇ ਹੋ। ਇੱਕ ਤਾਂ ਤੁਸੀਂ ਇਸ ਤਰ੍ਹਾਂ ਵੱਟਾਂ ਬਣਾ ਕੇ ਉਹਨਾਂ ਦੇ ਵਿਚਕਾਰ ਹੈ ਜਿਹੜਾ ਧਨੀਆ ਉਹ ਲਗਾ ਸਕਦੇ ਹੋ। ਉੱਪਰ ਇੱਕ ਵਾਰ ਧਨੀਆ ਲਗਾ ਕੇ ਮਿੱਟੀ ਜ਼ਰੂਰ ਪਾ ਦਿਆ ਕਰੋ, ਕਿਉਂਕਿ ਇਹਦੇ ਨਾਲ ਕੀ ਹੁੰਦਾ, ਜਿਹੜਾ ਧਨੀਆ ਉਹ ਜਲਦੀ ਉੱਗ ਆਉਂਦਾ। ਤਕਰੀਬਨ 15 ਦਿਨਾਂ ਦੇ ਵਿੱਚ ਜਿਹੜਾ ਧਨੀਆ ਉਹ ਉੱਗ ਜਾਂਦਾ ਹੈਗਾ ਤੇ 30 ਤੋਂ ਲੈ ਕੇ 35 ਦਿਨਾਂ ਤੱਕ ਤੁਹਾਨੂੰ ਹਾਰਵੈਸਟ ਕਰਨ ਨੂੰ ਧਨੀਆ ਤੁਸੀਂ ਤੋੜ ਕੇ ਸਬਜ਼ੀ ਵਿੱਚ ਆਪਣਾ ਉਗਾ ਕੇ ਪਾ ਸਕਦੇ ਹੋਗੇ। ਤੇ ਦੂਸਰਾ ਤਰੀਕਾ ਇਹ ਹੁੰਦਾ, ਜੇ ਤੁਸੀਂ ਸਿੱਧਾ ਬੀਜ ਬੀਜਣੇ ਚਾਹੁੰਦੇ ਹੋਗੇ, ਇਸ ਤਰ੍ਹਾਂ ਤੁਸੀਂ ਮਿੱਟੀ ਨੂੰ ਥੋੜਾ ਸਮਤਲ ਕਰਕੇ ਉਹਦੇ ਉੱਪਰ ਬੀਜ ਪਾ ਸਕਦੇ ਹੋ ਤੇ ਉੱਪਰ ਉਹਦੇ ਵਿੱਚ ਮਿੱਟੀ ਪਾ ਦਿਓ। ਧਨੀਆ ਤੁਹਾਡਾ ਸਾਰੇ ਦਾ ਸਾਰਾ ਜਿਹੜਾ ਧਨੀਆ ਉਹ ਉੱਗੂਗਾ। ਇੱਕ ਵਾਰ ਇਹਨੂੰ ਪਾਣੀ ਜ਼ਰੂਰ ਦੇ ਦਿਆ ਕਰੋ, ਕਿਉਂਕਿ ਸੀਡਸ ਨੂੰ ਪਾਣੀ ਦੀ ਜਦੋਂ ਆਪਾਂ ਨਵੇਂ ਲਾਉਂਦੇ ਆ ਜ਼ਰੂਰਤ ਹੁੰਦੀ ਹੈ। ਇਸ ਤਰ੍ਹਾਂ ਜਿਹੜਾ ਧਨੀਆ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਆਪਦੇ ਘਰ ਵਿੱਚ ਆਪਣੇ ਖਾਣ ਜੋਗਾ ਜਾਂ ਆਪਣੀ ਸਬਜ਼ੀ ਦੇ ਵਿੱਚ ਪਾਉਣ ਜੋਗਾ ਧਨੀਆ ਜਿਹੜਾ ਤੁਸੀਂ ਉਗਾ ਸਕਦੇ। ਇਹ ਜਿਹੜਾ ਤੁਸੀਂ ਧਨੀਆ ਉਗਾਇਆ ਸੀ, ਆਹ ਦੇਖ ਲਓ ਤੁਸੀਂ, 15 ਦਿਨਾਂ ਦੇ ਬਾਅਦ ਤੁਸੀਂ ਧਨੀਏ ਦੀ ਗਰੋਥ ਦੇਖ ਸਕਦੇ ਹੋ। ਸਾਰੇ ਦਾ ਸਾਰਾ ਜਿਹੜਾ ਧਨੀਆ ਉਹ ਉੱਗਿਆ ਹੋਇਆ ਤੇ ਹੁਣ ਅਸੀਂ ਇਹਨੂੰ ਤੋੜ ਸਕਦੇ ਹਾਂ। 30 ਤੋਂ ਲੈ ਕੇ 35 ਦਿਨਾਂ ਦੇ ਵਿੱਚ ਜਿਹੜਾ ਧਨੀਆ ਉਹ ਤੁਸੀਂ ਬੀਜ ਕੇ, ਤੋੜ ਕੇ ਆਪਣੀ ਸਬਜ਼ੀ ਦੇ ਵਿੱਚ ਪਾ ਸਕਦੇ ਹੋ, ਕਿਉਂਕਿ ਇਹ ਸਾਰੀਆਂ ਪੱਤੇਦਾਰ ਸਬਜ਼ੀਆਂ ਹੁੰਦੀਆਂ ਨੇ। ਜਿਹੜੀ ਅਗਲੀ ਸਬਜ਼ੀ ਆਪਾਂ ਸਤੰਬਰ ਦੇ ਮਹੀਨੇ ਦੀ ਗੱਲ ਕਰਾਂਗੇ, ਉਹ ਪਾਲਕ ਹੈ। ਪਾਲਕ ਨੂੰ ਜਿਹੜਾ ਗਰੋ ਬੈਗ ਆ ਉਹ ਕੋਸ਼ਿਸ਼ ਕਰੋ ਵੀ ਵੱਡਾ ਹੀ ਲਵੋ, ਉਚਾਈ ਦੇ ਵਿੱਚ ਥੋੜ੍ਹਾ ਘੱਟ ਤੇ ਚੌੜਾਈ ਦੇ ਵਿੱਚ ਜ਼ਿਆਦਾ ਲਵੋ, ਕਿਉਂਕਿ ਪਾਲਕ ਜਿਹੜੀ ਪੱਤੇਦਾਰ ਸਬਜ਼ੀ ਆ ਉਹ ਫੈਲਦੀ ਜ਼ਿਆਦਾ ਹੁੰਦੀ ਹੈ। ਇਹਦੇ ਜਿਹੜੇ ਸੀਡਸ ਨੇ ਉਹ ਜ਼ਿਆਦਾ ਸੰਘਣੇ ਨਾ ਲਾਇਆ ਕਰੋ, ਅਦਰਵਾਈਜ਼ ਪ੍ਰੋਪਰ ਗਰੋ ਨਹੀਂ ਕਰਦੇ ਹੈਗੇ ਸੀਡਸ। ਇਸ ਤਰ੍ਹਾਂ ਤੁਸੀਂ ਵੱਟਾਂ ਬਣਾ ਕੇ ਉਹਨਾਂ ਦੇ ਵਿਚਕਾਰ ਜਿਹੜੇ ਬੀਜ ਨੇ ਉਹ ਲਾ ਦਿਓ। ਇਹਨਾਂ ਦੇ ਉੱਪਰ ਹਲਕੀ ਹਲਕੀ ਮਿੱਟੀ ਹੈ ਜਿਹੜੀ ਉਹ ਜ਼ਰੂਰ ਵਿਛਾ ਦਿਆ ਕਰੋ। ਇਹਦੇ ਨਾਲ ਕੀ ਹੁੰਦਾ, ਜਿਹੜੇ ਸੀਡਸ ਹੁੰਦੇ ਨੇ ਉਹ ਜਲਦੀ ਉੱਗ ਆਉਂਦੇ ਨੇ। ਇੱਕ ਪਰਤ ਹੈ ਜਿਹੜੀ ਜ਼ਰੂਰ ਬਣਾ ਦਿਆ ਕਰੋ। ਤਕਰੀਬਨ 30 ਤੋਂ ਲੈ ਕੇ 45 ਦਿਨਾਂ ਤੱਕ ਜਿਹੜਾ ਤੁਹਾਨੂੰ ਪਾਲਕ ਹੈ ਉਹ ਤੋੜਨ ਨੂੰ ਮਿਲ ਜਾਊਗਾ, ਤੋੜ ਸਕਦੇ ਹੋ ਤੁਸੀਂ। ਇਹ ਉੱਪਰੋਂ ਉੱਪਰੋਂ ਹੀ ਕੱਟਣਾ ਹੁੰਦਾ, ਜਿੰਨਾ ਤੁਸੀਂ ਉੱਪਰੋਂ ਉੱਪਰੋਂ ਕੱਟੋਗੇ ਉਨੀ ਹੀ ਇਹਦੀ ਗਰੋਥ ਹੈ ਜਿਹੜੀ ਉਹ ਜ਼ਿਆਦਾ ਹੋਵੇਗੀ। ਬਹੁਤ ਸੌਖੇ ਤਰੀਕੇ ਨਾਲ ਤੁਸੀਂ ਜਿਹੜਾ ਪਾਲਕ ਹੈ ਉਹ ਆਪਣੇ ਘਰੇ, ਚਾਹੇ ਤੁਸੀਂ ਉਹਦੀ ਸਬਜ਼ੀ ਬਣਾਵੋ, ਚਾਹੇ ਕਿਸੇ ਸਬਜ਼ੀ ਦੇ ਵਿੱਚ ਪਾ ਸਕਦੇ ਹੋ, ਜਿਹੜਾ ਪਾਲਕ ਹੈ ਉਹ ਤੁਸੀਂ ਉਗਾ ਸਕਦੇ ਹੋ। ਕਿਉਂਕਿ ਇਹਨੇ ਜਿਹੜੀਆਂ ਸਰਦੀ ਵਾਲੀਆਂ ਸਬਜ਼ੀਆਂ ਸਾਰੀਆਂ ਪੱਤੇਦਾਰ ਸਬਜ਼ੀਆਂ ਹੁੰਦੀਆਂ ਨੇ, ਇਹਨਾਂ ਤੋਂ ਸਪੈਸ਼ਲੀ ਜਿਹੜੇ ਗਰੋ ਬੈਗਸ ਨੇ ਉਹਨਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਉਹ ਉਚਾਈ ਦੇ ਵਿੱਚ ਘੱਟ ਹੋਣ ਤੇ ਚੌੜਾਈ ਦੇ ਵਿੱਚ ਜ਼ਿਆਦਾ ਹੋਣ ਜਾਂ ਲੰਬਾਈ ਦੇ ਵਿੱਚ ਜ਼ਿਆਦਾ ਹੋਣ, ਤਾਂ ਹੀ ਉਹ ਜਿਹੜੀਆਂ ਸਬਜ਼ੀਆਂ, ਕਿਉਂਕਿ ਇਹਨਾਂ ਦੀਆਂ ਜੜ੍ਹਾਂ ਜ਼ਿਆਦਾ ਨਹੀਂ ਹੁੰਦੀਆਂ। ਆ ਤੁਸੀਂ ਦੇਖ ਸਕਦੇ ਹੋ 15 ਦਿਨਾਂ ਬਾਅਦ ਜਿਹੜਾ ਪਾਲਕ ਹੈ ਬਹੁਤ ਸੋਹਣਾ ਗਰੋ ਕਰ ਰਿਹਾ। ਸਰ ਸਾਰੇ ਦਾ ਸਾਰਾ ਜਿਹੜਾ ਪਾਲਕ ਹੈ ਸਾਡਾ ਉੱਗਿਆ ਹੋਇਆ ਹੈਗਾ, ਕਿਤੇ ਵੀ ਐ ਨਹੀਂ ਹੈਗਾ ਜਿਹੜਾ ਪਾਲਕ ਅਸੀਂ ਨਾ ਬੀਜਿਆ ਹੋਵੇ ਉਹ ਨਾ ਉੱਗਿਆ ਹੋਵੇ। ਬਸ ਇਹਨਾਂ ਦਾ ਧਿਆਨ ਇਹ ਰੱਖਣਾ ਹੁੰਦਾ ਵੀ ਜਿਹੜੇ ਗਰੋ ਬੈਗ ਨੇ ਥੋੜ੍ਹੇ ਵੱਡੇ ਲਿਆ ਕਰੋ। ਜਦੋਂ ਵੀ ਜਿਹੜੀਆਂ ਪੱਤੇਦਾਰ ਸਬਜ਼ੀਆਂ ਲਾਉਣੀਆਂ ਨੇ ਨਾ, ਉਹਨਾਂ ਦਾ ਗਰੋ ਬੈਗਸ ਨੇ ਜਿਹੜੇ ਵੱਡੇ ਲਿਆ ਕਰੋ ਤੇ ਉਚਾਈ ਦੇ ਵਿੱਚ ਭਾਵੇਂ ਘੱਟ ਹੋਣ, ਕਿਉਂਕਿ ਇਹਨਾਂ ਦੇ ਜੜ੍ਹਾਂ ਜ਼ਿਆਦਾ ਨਹੀਂ ਹੁੰਦੀਆਂ ਹੈਗੀਆਂ, ਜੜ੍ਹਾਂ ਘੱਟ ਹੁੰਦੀਆਂ ਨੇਗੀਆਂ, ਆਪਾਂ ਨੂੰ ਪਤਾ ਹੀ ਹੈਗਾ। ਤੇ ਚੌੜਾਈ ਦੇ ਵਿੱਚ ਜ਼ਿਆਦਾ ਲਿਆ ਕਰੋ ਤਾਂ ਕਿ ਜਿਹੜੀਆਂ ਮਤਲਬ ਸਬਜ਼ੀਆਂ ਨੇ ਉਹ ਵਧੀਆ ਗਰੋ ਕਰ ਸਕਣ। ਜਿਹੜੀ ਅਗਲੇ ਮਹੀਨੇ ਦੀ ਸਤੰਬਰ ਦੀ ਸਬਜ਼ੀ ਆ ਉਹ ਗੋਭੀ ਹੈ। ਗੋਭੀ ਤੁਸੀਂ ਸਤੰਬਰ ਮਹੀਨੇ ਦੇ ਵਿੱਚ ਲਾ ਸਕਦੇ ਹੋ, ਉਹ ਸਾਨੂੰ ਸਾਰੀ ਸਰਦੀ ਸਰਦੀ ਹਾਰਵੈਸਟ ਕਰਨ ਨੂੰ ਮਿਲ ਜੂਗੀ। ਗੋਭੀ ਲਈ ਤੁਸੀਂ ਜੋ ਚੂਜ਼ ਕਰਨਾ ਗਰੋ ਬੈਗ, 12 ਬਾਏ 12 ਦੇ ਗਰੋ ਬੈਗ ਦੇ ਵਿੱਚ ਤੁਸੀਂ ਲਾਉਣੀ ਹੈ ਔਰ ਇੱਕ ਗਰੋ ਬੈਗ ਦੇ ਵਿੱਚ ਸਿਰਫ ਇੱਕ ਹੀ ਬੂਟਾ ਲਾਉਣਾ, ਕਿਉਂਕਿ ਆਪਾਂ ਨੂੰ ਪਤਾ ਵੀ ਜਿਹੜੀ ਗੋਭੀ ਹੈ ਉਹ ਦਾ ਬੂਟਾ ਜਿਹੜਾ ਵੱਡਾ ਫੈਲਦਾ, ਫੁੱਲ ਬਣਦਾ, ਇਸ ਕਰਕੇ ਇੱਕ ਗਰੋ ਬੈਗ ਦੇ ਵਿੱਚ ਲਾਓ। ਜੇ ਤੁਹਾਡੇ ਕੋਲ ਵੱਡਾ ਗਰੋ ਬੈਗ ਹੈਗਾ ਤਾਂ ਤੁਸੀਂ ਉਹਦੇ ਵਿੱਚ ਜਿੰਨਾ ਕੁ ਤੁਹਾਡੇ ਕੋਲ ਗਰੋ ਬੈਗ ਹੈਗਾ ਜਿਸ ਸਾਈਜ਼ ਦਾ, ਉਸ ਸਾਈਜ਼ ਦੇ ਹਿਸਾਬ ਨਾਲ ਤੁਸੀਂ ਜਿਹੜੇ ਬੂਟੇ ਨੇ ਉਹ ਲਗਾ ਸਕਦੇ ਹੋਗੇ। ਪਰ ਇਹ ਕੋਸ਼ਿਸ਼ ਰੱਖਿਓ ਵੀ ਉਹਨਾਂ ਨੂੰ ਫੈਲਣ ਵਾਸਤੇ ਸਪੇਸ ਹੈ ਜਿਹੜੀ ਉਹ ਜ਼ਰੂਰ ਚਾਹੀਦੀ ਹੁੰਦੀ ਹੈ, ਉਹਦੇ ਹਿਸਾਬ ਨਾਲ ਹੀ ਜਿਹੜਾ ਗੋਭੀ ਦਾ ਬੂਟਾ ਉਹ ਤੁਸੀਂ ਲਗਾਓਗੇ। ਤੇ ਤਕਰੀਬਨ 2 ਮਹੀਨਿਆਂ ਬਾਅਦ ਜਿਹੜੀ ਗੋਭੀ ਹੈ ਉਹ ਤੁਹਾਨੂੰ ਹਾਰਵੈਸਟ ਕਰਨ ਨੂੰ ਮਿਲ ਜਾਊਗੀ। ਇਹਦੇ ਵਿੱਚ ਵੀ ਜਿਹੜੀ ਫੁੱਲ ਗੋਭੀ ਹੈ ਨਾ, ਉਹਦੇ ਵਿੱਚ ਵੀ ਕਈ ਵੈਰਾਈਟੀਜ਼ ਆਉਂਦੀਆਂ ਨੇ। ਜਿਵੇਂ ਜਿਹੜੀ ਅਸੀਂ ਲਗਾ ਰਹੇ ਹਾਂ ਇਹ ਵਾਈਟ ਕਲਰ ਦੀ ਗੋਭੀ ਹੈ, ਇਹਦੇ ਵਿੱਚ ਪਰਪਲ ਕਲਰ ਵੀ ਆਉਂਦਾ ਤੇ ਯੈਲੋ ਕਲਰ ਵੀ ਆਉਂਦਾ। ਲਗਾਉਣ ਦਾ ਪ੍ਰੋਸੈਸ ਸਾਰਿਆਂ ਦਾ ਸੇਮ ਹੈ, ਬਟ ਕਲਰ ਅਲੱਗ-ਅਲੱਗ ਨੇ। ਉਹ ਤੁਸੀਂ ਚਾਹੋ ਤਾਂ ਕੋਕੋਪੀਟ ਦੇ ਵਿੱਚ ਇਹਨਾਂ ਦੇ ਸੀਡਸ ਤਿਆਰ ਕਰਕੇ ਪੌਦ ਤਿਆਰ ਕਰ ਸਕਦੇ ਹੋ, ਜਾਂ ਫਿਰ ਤੁਸੀਂ ਜੇ ਨਹੀਂ ਤਿਆਰ ਕਰ ਸਕਦੇ, ਤੁਹਾਡੇ ਕੋਲ ਨਹੀਂ ਟਾਈਮ ਹੈਗਾ, ਤਾਂ ਤੁਸੀਂ ਮਾਰਕੀਟ ਦੇ ਵਿੱਚੋਂ ਜਿਹੜੀ ਪਨੀਰੀ ਆ ਉਹ ਸਾਨੂੰ ਮਿਲ ਜਾਂਦੀ ਹੈ, ਤੁਸੀਂ ਉਹ ਲਿਆ ਕੇ ਲਾ ਸਕਦੇ ਹੋ। ਕੋਸ਼ਿਸ਼ ਕਰੋ ਵੀ ਆਪਣੇ ਜਿਹੜੇ ਸੀਡਸ ਨੇ ਉਹਨਾਂ ਦੀ ਕੋਕੋਪੀਟ ਵਿੱਚ ਉਗਾ ਕੇ ਲਗਾਓ, ਕਿਉਂਕਿ 3 ਦਿਨਾਂ ਦੇ ਵਿੱਚ ਜਿਹੜੇ ਸੀਡਸ ਨੇ ਉਹ ਜਰਮੀਨੇਟ ਹੋ ਜਾਂਦੇ ਨੇ। ਤਕਰੀਬਨ 15 ਦਿਨ ਲੱਗਦੇ ਨੇ ਇੱਕ ਬੂਟਾ ਤਿਆਰ ਹੋਣ ਨੂੰ। ਉਹ ਬੂਟਾ ਤਿਆਰ ਕਰਕੇ ਤੁਸੀਂ 12 ਬਾਏ 12 ਦੇ ਗਰੋ ਬੈਗ ਦੇ ਵਿੱਚ ਲਗਾ ਸਕਦੇ ਹੋ। ਪਰ ਉਸ ਤੋਂ ਬਾਅਦ ਇਹਨਾਂ ਨੂੰ ਪਾਣੀ ਇੱਕ ਵਾਰ ਜ਼ਰੂਰ ਦੇ ਦਿਆ ਕਰੋ, ਸਾਰੇ ਦਾ ਸਾਰਾ ਇੰਨਾ ਕਿ ਮਤਲਬ ਪਾਣੀ ਇਸ ਢੰਗ ਨਾਲ ਦਿਆ ਕਰੋ ਕਿ ਜਿਹੜੀਆਂ ਜੜ੍ਹਾਂ ਨੇ ਬੂਟੇ ਦੀਆਂ ਉਹ ਮਿੱਟੀ ਨਾਲ ਪਕੜ ਹੈ ਜਿਹੜੀ ਆਸਾਨੀ ਨਾਲ ਬਣ ਸਕੇ ਤੇ ਬੂਟਾ ਗਰੋ ਹੋ ਸਕੇ। ਕਿਉਂਕਿ ਇਹਨਾਂ ਦਾ ਕੀ ਹੁੰਦਾ ਹੈ, ਜਿਹੜੀ ਆਪਾਂ ਪਨੀਰੀ ਲਾਉਂਦੇ ਆ ਨਾ, ਉਹਨਾਂ ਦੇ ਵਿੱਚ ਕਈ ਬੂਟੇ ਮਰ ਜਾਂਦੇ ਨੇ। ਉਹ ਮਰ ਤਾਂ ਜਾਂਦੇ ਨੇ ਵੀ ਉਹਨਾਂ ਨੂੰ ਪ੍ਰੋਪਰ ਪਾਣੀ ਨਹੀਂ ਮਿਲਦਾ ਤੇ ਉਹਨਾਂ ਦੇ ਆਲਾ ਦੁਆਲੇ ਮਿੱਟੀ ਨਹੀਂ ਲੱਗਦੀ ਹੈਗੀ। ਮਿੱਟੀ ਲਾ ਕੇ ਤਾਂ ਉਹਨੂੰ ਥੋੜ੍ਹਾ ਜਿਹਾ ਦੱਬ ਕੇ ਉਹਨਾਂ ਦੇ ਵਿੱਚ ਪਾਣੀ ਪਾ ਦਿਆ ਕਰੋ ਤੇ ਇਹ ਤਿੰਨੇ ਤਰ੍ਹਾਂ ਦੀ ਗੋਭੀ ਜਿਹੜੀ ਵੀ ਤੁਸੀਂ ਚਾਹੋ ਸਤੰਬਰ ਮਹੀਨੇ ਦੇ ਵਿੱਚ ਲਾ ਸਕਦੇ ਹੋ। ਤੁਹਾਨੂੰ ਸਾਰੀ ਸਰਦੀ ਜਿਹੜੀ ਗੋਭੀ ਹੈ ਉਹ ਹਾਰਵੈਸਟ ਕਰਨ ਨੂੰ ਮਿਲ ਜੂਗੀ। ਹੁਣ ਆਪਣੀ ਜਿਹੜੀ ਅਗਲੀ ਸਬਜ਼ੀ ਹੈ ਸਤੰਬਰ ਮਹੀਨੇ ਦੇ ਵਿੱਚ ਲਾ ਸਕਦੇ ਹਾਂ, ਕਿਉਂਕਿ ਪੱਤੇਦਾਰ ਸਬਜ਼ੀਆਂ ਨੇ ਜਿਹੜੀਆਂ ਸਰਦੀ ਵਾਲੀਆਂ ਸਬਜ਼ੀਆਂ ਨੇ ਉਹ ਸਾਰੀਆਂ ਹੀ ਸਤੰਬਰ ਮਹੀਨੇ ਦੇ ਵਿੱਚ ਅਸੀਂ ਲਾ ਸਕਦੇ ਹੁੰਦੇ ਹਾਂ। ਕਿਉਂਕਿ ਇਸ ਟਾਈਮ ਕੀ ਹੁੰਦਾ, ਜਿਹੜੀ ਗਰਮੀ ਹੈ ਉਹ ਤਕਰੀਬਨ ਖਤਮ ਹੋ ਚੁੱਕੀ ਹੁੰਦੀ ਹੈ ਤੇ ਸਰਦੀ ਹੈ ਜਿਹੜੀ ਸਰਦੀ ਦੀ ਸਟਾਰਟਿੰਗ ਹੈ ਉਹ ਸ਼ੁਰੂ ਹੋ ਚੁੱਕੀ ਹੁੰਦੀ ਹੈ ਤੇ ਮੌਸਮ ਦੇ ਵਿੱਚ ਚੇਂਜ ਆਉਣਾ ਸ਼ੁਰੂ ਹੋ ਜਾਂਦਾ। ਇਸ ਤੋਂ ਬਾਅਦ ਸਰਦੀ ਥੋੜ੍ਹੀ ਜ਼ਿਆਦਾ ਵੱਧ ਜਾਂਦੀ ਹੈ, ਫਿਰ ਬੂਟੇ ਨੂੰ ਗਰੋ ਕਰਨ ਵਾਸਤੇ ਥੋੜ੍ਹਾ ਟਾਈਮ ਚਾਹੀਦਾ ਹੁੰਦਾ। ਬਟ ਸਤੰਬਰ ਮਹੀਨਾ ਐਸਾ ਹੁੰਦਾ ਵੀ ਜਿਹਦੇ ਅਸੀਂ ਇੱਕ ਪਰਫੈਕਟ ਟਾਈਮ ਆ ਜਿਹੜਾ ਸਰਦੀਆਂ ਦੀਆਂ ਸਬਜ਼ੀਆਂ ਦਾ ਆਪਾਂ ਕਹਿ ਸਕਦੇ ਹਾਂ ਵੀ ਇਸ ਮਹੀਨੇ ਦੇ ਵਿੱਚ ਸਬਜ਼ੀਆਂ ਜਿਹੜੀਆਂ ਤੁਸੀਂ ਉਗਾ ਸਕਦੇ ਹੋ, ਉਗਾ ਕੇ ਜੋ ਚੰਗੀਆਂ ਗਰੋ ਕਰਦੀਆਂ ਨੇ। ਹੁਣ ਆਪਾਂ ਅਗਲੀ ਸਬਜ਼ੀ ਜਿਹੜੀ ਸਤੰਬਰ ਮਹੀਨੇ ਦੇ ਵਿੱਚ ਲਗਾ ਸਕਦੇ ਹਾਂ, ਉਹ ਅਸੀਂ ਹਰੇ ਪਿਆਜ਼ ਲਗਾ ਸਕਦੇ ਹਾਂ। ਇਹ ਇਸ ਤਰ੍ਹਾਂ ਤੁਹਾਨੂੰ ਮਾਰਕੀਟ ਦੇ ਵਿੱਚੋਂ ਜਿਹੜੇ ਛੋਟੇ ਛੋਟੇ ਹਰੇ ਪਿਆਜ਼ ਨੇ ਉਹ ਮਿਲ ਜਾਣਗੇ। ਇਹ ਡਾਇਰੈਕਟ ਹੀ ਮਿੱਟੀ ਦੇ ਵਿੱਚ ਲੱਗ ਜਾਂਦੇ ਨੇ। ਮਿੱਟੀ ਦੇ ਵਿੱਚ ਲਾ ਕੇ ਇਹਨਾਂ ਨੂੰ ਤੇ ਇਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਪੁੰਗਰਨੇ ਸ਼ੁਰੂ ਹੋ ਜਾਂਦੇ ਨੇ। ਤਕਰੀਬਨ 2 ਮਹੀਨਿਆਂ ਦੇ ਵਿੱਚ ਇਹ ਤਿਆਰ ਹੋ ਜਾਂਦੇ ਨੇ। ਪਰ ਇਹਨਾਂ ਨੂੰ ਲਾਉਣ ਵਾਸਤੇ ਵੀ ਥੋੜ੍ਹਾ ਜਿਹਾ ਸਪੇਸ ਇਹਨਾਂ ਨੂੰ ਰੱਖਿਆ, ਜਿਵੇਂ ਜਿਸ ਤਰ੍ਹਾਂ ਅਸੀਂ ਨਾ ਇੰਨੀ ਇੰਨੀ ਕੁ ਸਪੇਸ ਰੱਖੀ ਇਹਨਾਂ ਨੂੰ ਲਾਉਣ ਲੱਗੇ, ਇਹ 'ਚ ਧਿਆਨ ਰੱਖਿਆ ਕਰੋ, ਕਿਉਂਕਿ ਪਿਆਜ਼ ਨੇ ਜਿਹੜੇ ਉਹਨਾਂ ਨੇ ਨੀਚੇ ਵਧਣਾ ਹੁੰਦਾ, ਨੀਚੇ ਵਧਣ ਵਾਸਤੇ ਉਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ। ਜੇਕਰ ਅਸੀਂ ਇਹਨਾਂ ਨੂੰ ਮਤਲਬ ਭੀੜੇ ਭੀੜੇ ਲਾਵਾਂਗੇ, ਸਪੇਸ ਨਹੀਂ ਛੱਡਾਂਗੇ, ਤਾਂ ਉਹ ਗਰੋ ਨਹੀਂ ਕਰਨਗੇ ਤੇ ਪਿਆਜ਼ ਪ੍ਰੋਪਰ ਆਪਣੀ ਸ਼ੇਪ ਦੇ ਵਿੱਚ ਨਹੀਂ ਬਣੂਗਾ। ਇਸ ਕਰਕੇ ਇਹਨਾਂ ਨੂੰ ਲਾਉਣ ਲੱਗੇ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਿਆ ਕਰੋ ਵੀ ਇਹਨਾਂ ਦੇ ਵਿੱਚ ਸਪੇਸ ਹੈ ਜਿਹੜੀ ਉਹ ਚਾਹੀਦੀ ਹੈ ਤੇ ਮਿੱਟੀ ਇਹਨਾਂ ਦੀ ਪੋਲੀ ਚਾਹੀਦੀ ਹੈ।
ਮਿੱਟੀ ਪੋਲੀ ਕਰਨ ਵਾਸਤੇ ਤੁਸੀਂ ਇਹਦੇ ਵਿੱਚ ਕੋਕੋਪੀਟ ਪਾ ਸਕਦੇ ਹੋ ਤੇ ਵਰਮੀ ਕੰਪੋਸਟ ਜ਼ਰੂਰ ਪਾਇਓ, ਕਿਉਂਕਿ ਰੂਫ ਗਾਰਡਨਿੰਗ ਦੇ ਵਿੱਚ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ। ਤੇ ਜਿਹੜੀ ਮਿੱਟੀ ਆ ਉਹ ਸਖਤ ਨਹੀਂ ਹੋਣੀ ਚਾਹੀਦੀ। ਜੇ ਜਿੰਨੀ ਤੁਹਾਡੀ ਮਿੱਟੀ ਹੈ ਜਿਹੜੀ ਪੋਲੀ ਰਹੂਗੀ, ਓਨਾ ਹੀ ਪਿਆਜ਼ ਆ ਜਿਹੜਾ ਗਰੋ ਕਰੂਗਾ, ਕਿਉਂਕਿ ਨੀਚੇ ਤਾਂ ਆਪਾਂ ਗੋਡੀ ਕਰ ਦਿੰਦੇ ਹਾਂ ਤੇ ਉੱਪਰ ਵੀ ਗੋਡੀ ਜ਼ਰੂਰੀ ਹੈਗੀ। ਤੇ ਪਾ ਕੇ ਥੋੜ੍ਹੀ ਥੋੜ੍ਹੀ ਉੱਪਰ ਮਿੱਟੀ ਜ਼ਰੂਰ ਪਾ ਦਿਆ ਕਰੋ। ਹੁਣੇ ਥੋੜ੍ਹੇ ਦਿਨਾਂ ਦੇ ਵਿੱਚ ਗਰੋ ਕਰਨੇ ਸ਼ੁਰੂ ਹੋ ਜਾਣਗੇ। ਜਦੋਂ ਗਰੋ ਹੋ ਗਏ, ਉਦੋਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਜਿਹੜੀ ਅਗਲੀ ਸਤੰਬਰ ਦੀ ਸਬਜ਼ੀ ਹੈ, ਉਹ ਸਾਡੀ ਮੂਲੀਆਂ ਨੇਗੀਆਂ। ਮੂਲੀਆਂ ਤੁਸੀਂ ਸਤੰਬਰ ਮਹੀਨੇ ਦੇ ਵਿੱਚ ਲਾ ਸਕਦੇ ਹੋ, ਕਿਉਂਕਿ ਇਹ ਸਾਨੂੰ 2 ਮਹੀਨਿਆਂ ਦੇ ਵਿੱਚ ਹਾਰਵੈਸਟ ਕਰਨ ਨੂੰ ਮਿਲ ਜਾਣਗੀਆਂ। ਜਿਹੜੀ ਮੂਲੀ ਆ, ਉਹ ਵੀ ਦੋ ਤਰ੍ਹਾਂ ਦੀ ਆਉਂਦੀ ਹੁੰਦੀ ਹੈ, ਇੱਕ ਰੈੱਡ ਕਲਰ 'ਚ ਆਉਂਦੀ ਹੁੰਦੀ ਹੈ, ਇੱਕ ਵਾਈਟ ਕਲਰ 'ਚ ਆਉਂਦੀ ਹੁੰਦੀ ਹੈ। ਜੇਕਰ ਤੁਸੀਂ ਰੈੱਡ ਕਲਰ ਦੀ ਮੂਲੀ ਲਾਉਂਦੇ ਹੋ ਤਾਂ ਉਹ 1 ਮਹੀਨੇ ਦੇ ਵਿੱਚ ਤਿਆਰ ਹੋ ਜਾਂਦੀ ਹੈ। ਜਿਹੜੀ ਅਸੀਂ ਲਾ ਰਹੇ ਹਾਂ ਵਾਈਟ ਕਲਰ ਦੀ ਮੂਲੀ, ਇਹ ਸਾਨੂੰ 2 ਮਹੀਨੇ ਲੱਗਣਗੇ ਮੂਲੀ ਨੂੰ ਤਿਆਰ ਹੋਣ ਵਾਸਤੇ। ਇਹ ਅਸੀਂ ਗਰੋ ਬੈਗ ਦੇ ਵਿੱਚ ਲਗਾਉਂਦੇ ਹਾਂ। ਗਰੋ ਬੈਗ ਦੇ ਵਿੱਚ ਦੋ ਹੀ ਵੱਟਾਂ ਬਣਾਵਾਂਗੇ ਇਹਦੇ ਵਿੱਚ, ਕਿਉਂਕਿ ਮੂਲੀਆਂ ਨੂੰ ਵੀ ਵਧਣ ਵਾਸਤੇ ਥੋੜ੍ਹੀ ਸਪੇਸ ਚਾਹੀਦੀ ਹੁੰਦੀ ਹੈ। ਪਰ ਇਹ ਚੀਜ਼ ਦਾ ਧਿਆਨ ਰੱਖਿਓ, ਜਿਵੇਂ ਕਿ ਅਸੀਂ ਪਹਿਲਾਂ ਵੀ ਕਿਹਾ ਹੈਗਾ ਵੀ ਜਿਹੜੀਆਂ ਸਬਜ਼ੀਆਂ ਆਪਣੀਆਂ ਸਰਦੀ ਵਾਲੀਆਂ ਹੁੰਦੀਆਂ ਨੇ, ਉਹਨਾਂ ਨੂੰ ਗਰੋ ਬੈਗਸ ਦੀ ਉਚਾਈ ਦੀ ਘੱਟ ਜ਼ਰੂਰਤ ਹੁੰਦੀ ਹੈ, ਪਰ ਮੂਲੀਆਂ ਵਾਸਤੇ ਜਿਹੜਾ ਗਰੋ ਬੈਗ ਆ ਉਹ ਸਾਨੂੰ ਉੱਚਾ ਚਾਹੀਦਾ, ਕਿਉਂਕਿ ਗਰੋ ਬੈਗ ਜਿਹੜੀ ਮੂਲੀ ਆ ਉਹ ਨੀਚੇ ਨੂੰ ਵੱਧਦੀ ਹੈ। ਇਸ ਕਰਕੇ ਘੱਟੋ ਘੱਟ 10-12 ਇੰਚ ਦਾ ਜਿਹੜਾ ਗਰੋ ਬੈਗ ਦੀ ਉਚਾਈ ਹੈ ਉਹ ਸਾਨੂੰ ਚਾਹੀਦੀ ਹੈ। ਉਹਦੇ ਵਿੱਚ ਓਨੀ ਹੀ ਮਿੱਟੀ ਸਾਨੂੰ ਚਾਹੀਦੀ ਹੈ। ਮਿੱਟੀ ਓਨੀ ਕੁ ਘੱਟ ਰੱਖਿਓ ਵੀ ਤਾਂ ਕਿ ਪਾਣੀ ਹੈ ਜਿਹੜਾ ਪ੍ਰੋਪਰ ਵੇ ਨਾਲ ਪੈ ਸਕੇ। ਇਸ ਕਰਕੇ ਇਹਦਾ ਜਿਹੜਾ ਗਰੋ ਬੈਗ ਆ ਉਹ ਸਾਨੂੰ ਉਚਾਈ ਦੇ ਵਿੱਚ ਜ਼ਿਆਦਾ ਚਾਹੀਦਾ ਹੋਏਗਾ, ਤਾਂ ਹੀ ਜਿਹੜੀ ਮੂਲੀ ਆ ਉਹ ਆਪਾਂ ਨੂੰ ਵਧਣੀ ਫੁੱਲਣੀ ਸ਼ੁਰੂ ਹੋਵੇਗੀ। ਜੇਕਰ ਉਹ ਉਚਾਈ ਦੇ ਵਿੱਚ ਘੱਟ ਹੋਵੇਗਾ ਤਾਂ ਮੂਲੀ ਆਪਣੀ ਸ਼ੇਪ ਵਿੱਚ ਨਹੀਂ ਆਊਗੀ, ਪ੍ਰੋਪਰ ਵੇ ਨਾਲ ਨਹੀਂ ਵਧੂਗੀ। ਇਸ ਕਰਕੇ ਇਹਦੇ ਸੀਡਸ ਵੀ ਨੇ ਜਿਹੜੇ ਥੋੜ੍ਹੀ ਸਪੇਸ ਦੇ ਕੇ ਰੱਖਿਆ ਕਰੋ, ਤਾਂ ਕਿ ਉਹਨਾਂ ਨੂੰ ਵਧਣ ਵਾਸਤੇ ਸਪੇਸ ਮਿਲ ਸਕੇ। ਇਹਦੇ ਵਿੱਚ ਵਿਚਾਲੇ ਇੱਕ ਮਤਲਬ ਸਾਈਡ ਤੇ ਵੱਟਾਂ ਬਣਾ ਕੇ ਵਿਚਕਾਰ ਇਹਦੇ ਜਗ੍ਹਾ ਬਣਾਓ, ਕਿਉਂਕਿ ਇਹਦੇ ਜਿਹੜੇ ਪਾਣੀ ਆ ਉਹ ਵਿਚਕਾਰ ਹੀ ਪਵੇਗਾ। ਇਸ ਤਰ੍ਹਾਂ ਤੁਸੀਂ ਕਰਕੇ ਜਿਹੜੀਆਂ ਮੂਲੀਆਂ ਨੇ ਸਤੰਬਰ ਮਹੀਨੇ ਦੇ ਵਿੱਚ ਉਗਾ ਸਕਦੇ ਹੋ। ਜੇਕਰ ਤੁਸੀਂ ਸਤੰਬਰ ਦੇ ਸਟਾਰਟਿੰਗ ਦੇ ਵਿੱਚ ਵੀ ਜਿਹੜੇ ਸਬਜ਼ੀਆਂ ਲਾਉਂਦੇ ਹੋ ਤਾਂ ਤੁਸੀਂ ਸਰਦੀ ਦੇ ਜਿਹੜੇ ਅਕਤੂਬਰ ਨਵੰਬਰ ਦੇ ਵਿੱਚ ਜਾ ਕੇ ਤੁਹਾਨੂੰ ਆਰਾਮ ਨਾਲ ਜਿਹੜੀਆਂ ਘਰ ਦੇ ਵਿੱਚ ਸਬਜ਼ੀਆਂ ਸਾਰੀਆਂ ਹਾਰਵੈਸਟ ਕਰਨ ਨੂੰ ਮਿਲ ਜਾਣਗੀਆਂ। ਜੇ ਤੁਸੀਂ ਹੁਣ ਹੀ ਸਤੰਬਰ ਦੇ ਸ਼ੁਰੂ ਦੇ ਵਿੱਚ ਹੀ ਸਬਜ਼ੀਆਂ ਜਿਹੜੀਆਂ ਉਹ ਲਗਾ ਦਿੰਦੇ ਹੋ ਤਾਂ ਤੁਹਾਨੂੰ ਮਾਰਕੀਟ ਜਾਣ ਦੀ ਜ਼ਰੂਰਤ ਨਹੀਂ ਪਊਗੀ। ਜੋ ਵੀ ਸਬਜ਼ੀ ਤੁਸੀਂ ਲਗਾਓਗੇ ਤਾਂ ਤੁਹਾਨੂੰ ਕਈ ਸਬਜ਼ੀਆਂ ਜਿਵੇਂ ਧਨੀਆ ਹੈਗਾ, ਪਾਲਕ ਹੈ, ਉਹ ਸਾਨੂੰ 30 ਤੋਂ ਲੈ ਕੇ 35 ਦਿਨਾਂ ਤੱਕ ਹਾਰਵੈਸਟ ਕਰਨ ਨੂੰ ਮਿਲ ਜਾਏਗਾ। ਜਾਂ ਮੂਲੀ ਹੈ, ਗੋਭੀ ਹੈ, ਇਹ ਸਾਨੂੰ ਲੈ ਕੇ 1.5 ਤੋਂ ਲੈ ਕੇ 2 ਮਹੀਨੇ ਤੱਕ ਤਿਆਰ ਹੋ ਜਾਏਗੀ। ਤਾਂ ਕੋਸ਼ਿਸ਼ ਕਰੋ ਵੀ ਆਪਣੀ ਛੱਤ ਉੱਪਰ ਸਬਜ਼ੀਆਂ, ਜੇ ਤੁਹਾਡੇ ਕੋਲ ਜਗ੍ਹਾ ਹੈਗੀ ਹੈ ਜਾਂ ਛੱਤ ਤੇ ਤੁਸੀਂ ਗਾਰਡਨਿੰਗ ਕਰਦੇ ਹੋ, ਤਾਂ ਇਹ ਸਬਜ਼ੀਆਂ ਸਤੰਬਰ ਮਹੀਨੇ ਦੇ ਵਿੱਚ ਟਾਈਮ ਕੱਢ ਕੇ ਜ਼ਰੂਰ ਲਾਓ ਇਹਨਾਂ ਨੂੰ, ਤਾਂ ਕਿ ਜਦੋਂ ਤੱਕ ਆਪਾਂ ਨੂੰ ਸਰਦੀਆਂ ਸਟਾਰਟ ਹੋਣਗੀਆਂ ਤਾਂ ਇਹ ਸਬਜ਼ੀਆਂ ਜਿਹੜੀਆਂ ਆਪਾਂ ਨੂੰ ਹਾਰਵੈਸਟ ਕਰਨ ਨੂੰ ਮਿਲ ਜਾਣ। ਅਗਲੀ ਜਿਹੜੀ ਸਬਜ਼ੀ ਆ ਉਹ ਲੈਟਸ ਹੈ। ਲੈਟਸ ਮੋਸਟਲੀ ਸਲਾਦ ਦੇ ਵਿੱਚ ਵਰਤੇ ਜਾਂਦੇ ਨੇ। ਇਹਨਾਂ ਲਈ ਵੀ ਜਿਹੜੇ ਗਰੋ ਬੈਗਸ ਨੇ, ਉਚਾਈ ਦੀ ਘੱਟ ਜ਼ਰੂਰਤ ਹੁੰਦੀ ਹੈ, ਚੌੜਾਈ ਦੇ ਵਿੱਚ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਇਹ ਲੀਵਸ ਵਾਲੇ ਸੈਲਡ ਹੁੰਦੇ ਨੇ, ਸੈਲਡ ਦੇ ਵਿੱਚ ਵਰਤਿਆ ਜਾਂਦਾ। ਇਹ ਦੋ ਕਲਰਸ ਦੇ ਵਿੱਚ ਆਉਂਦੇ ਨੇ, ਇੱਕ ਗ੍ਰੀਨ ਕਲਰ ਦੇ ਵਿੱਚ ਆਉਂਦਾ ਤੇ ਇੱਕ ਰੈੱਡ ਕਲਰ ਦੇ ਵਿੱਚ ਆਉਂਦਾ। ਇਹਨਾਂ ਨੂੰ ਵੀ ਤੁਸੀਂ ਸਤੰਬਰ ਮਹੀਨੇ ਦੇ ਵਿੱਚ ਤੁਸੀਂ ਇਹਨਾਂ ਨੂੰ ਲਗਾ ਸਕਦੇ ਹੋ ਤੇ ਤਕਰੀਬਨ 30 ਤੋਂ ਲੈ ਕੇ 35 ਦਿਨਾਂ ਤੱਕ ਸਾਨੂੰ ਇਹ ਹਾਰਵੈਸਟ ਕਰਨ ਨੂੰ ਮਿਲ ਜਾਣਗੇ। ਇਹ ਵੀ ਪਾਲਕ ਦੀ ਤਰ੍ਹਾਂ ਉੱਪਰੋਂ ਲੀਵਸ, ਇਹਦੇ ਪੱਤੇ ਹੀ ਤੋੜੇ ਜਾਂਦੇ ਨੇ। ਜੋ ਇਹਨਾਂ ਨੂੰ ਪੱਤਿਆਂ ਨੂੰ ਤੋੜੋਗੇ ਤੁਸੀਂ, ਓਨਾ ਇਹ ਜ਼ਿਆਦਾ ਵਧਣਗੇ। ਇਹਨਾਂ ਦੀ ਧਰਤੀ ਵੀ ਪੋਲੀ ਰੱਖਣੀ ਜ਼ਰੂਰੀ ਹੈ, ਇਸ ਕਰਕੇ ਇਹਦੇ ਵਿੱਚ ਵੀ ਥੋੜੀ ਕੋਕੋਪੀਟ ਜ਼ਰੂਰ ਮਿਕਸ ਕਰਿਆ ਕਰੋ ਤਾਂ ਕਿ ਇਹ ਸਾਨੂੰ ਵਧੀਆ ਗਰੋਥ ਹੋ ਸਕੇ ਇਹਨਾਂ ਦੀ। ਜਿਹੋ ਜਿਹੇ ਵੀ ਤੁਹਾਡੇ ਕੋਲ ਗਰੋ ਬੈਗ ਹੈਗੇ ਨੇ ਤਾਂ ਤੁਸੀਂ ਯੂਜ਼ ਕਰ ਸਕਦੇ ਹੋ। ਨੈਕਸਟ ਆਪਾਂ ਬਰੋਕਲੀ ਲਾਈ ਹੋਈ ਹੈ। ਸਤੰਬਰ ਮਹੀਨੇ ਦੇ ਵਿੱਚ ਬਰੋਕਲੀ ਲਾ ਸਕਦੇ ਹੋ। ਇਸ ਤਰ੍ਹਾਂ ਅਸੀਂ ਕੋਕੋਪੀਟ ਦੇ ਵਿੱਚ ਟਰੇ ਦੇ ਵਿੱਚ ਲੱਗੀ ਹੋਈ ਹੈ। ਇਹਦੇ ਪਲਾਂਟਸ ਨੇ, ਕੁਝ ਪਲਾਂਟਸ ਨੇ ਜਿਹੜੇ ਗਰੋ ਕਰ ਚੁੱਕੇ ਨੇਗੇ। ਇਹ ਵੀ ਤੁਸੀਂ ਸਤੰਬਰ ਮਹੀਨੇ ਦੇ ਵਿੱਚ ਲਗਾ ਸਕਦੇ ਹੋ। ਮੇਥੀ ਹੋ ਗਈ, ਮੇਥੀ ਵੀ ਤੁਸੀਂ ਜਿਹੜੀ ਸਤੰਬਰ ਮਹੀਨੇ ਦੇ ਵਿੱਚ ਗਰੋ ਕਰ ਸਕਦੇ ਹੋ। ਉਹ ਵੀ ਤੁਸੀਂ 30 ਤੋਂ ਲੈ ਕੇ 35 ਦਿਨਾਂ ਤੱਕ ਤੁਹਾਨੂੰ ਮੇਥੀ ਜਿਹੜੀ ਹਾਰਵੈਸਟ ਕਰਨ ਨੂੰ ਮਿਲ ਜਾਵੇਗੀ। ਜਦੋਂ ਇਹਨਾਂ ਦੇ ਜਿਹੜੇ ਸੀਡਸ ਨੇ ਉਹ ਪੌਦੇ ਬਣ ਗਏ, ਉਸ ਤੋਂ ਬਾਅਦ ਤੁਸੀਂ ਗਰੋ ਬੈਗ ਦੇ ਵਿੱਚ ਇਹਨਾਂ ਨੂੰ ਸ਼ਿਫਟ ਕਰ ਸਕਦੇ ਹੋ। ਆਹ ਦੇਖੋ, ਅਸੀਂ ਗਰੋ ਬੈਗ ਦੇ ਵਿੱਚ ਲਾਏ ਹੋਏ ਨੇ, ਬਰੋਕਲੀ ਦੇ ਪਲਾਂਟ ਨੇ ਇਹ। ਇਹਨਾਂ ਨੂੰ ਘੱਟੋ ਘੱਟ 15 ਦਿਨ ਲੱਗਣਗੇ ਹਜੇ ਪ੍ਰੋਪਰ ਪਲਾਂਟ ਬਣਨ ਨੂੰ। ਉਸ ਤੋਂ ਬਾਅਦ ਇਹਨਾਂ ਨੂੰ ਗਰੋ ਬੈਗ ਦੇ ਵਿੱਚ ਸ਼ਿਫਟ ਅਸੀਂ ਕਰ ਦੇਵਾਂਗੇ। ਮਿਰਚਾਂ ਦੇ ਬੂਟੇ ਤੁਸੀਂ ਸਤੰਬਰ ਮਹੀਨੇ ਦੇ ਵਿੱਚ ਲਗਾ ਸਕਦੇ ਹੋ। ਉਹ ਵੀ ਜਾਂ ਤਾਂ ਤੁਸੀਂ ਬੀਜ ਤੋਂ ਸਿੱਧਾ ਪੌਦੇ ਤਿਆਰ ਕਰ ਸਕਦੇ ਹੋ। ਘੱਟੋ ਘੱਟ 20 ਦਿਨ ਲੱਗਦੇ ਨੇ ਉਹਨਾਂ ਨੂੰ ਪੌਦੇ ਤਿਆਰ ਹੋਣ ਨੂੰ। ਉਸ ਤੋਂ ਬਾਅਦ ਤੁਸੀਂ 12 ਬਾਏ 12 ਦੇ ਗਰੋ ਬੈਗ ਦੇ ਵਿੱਚ ਇੱਕ ਇੱਕ ਜਿਹੜਾ ਬੂਟਾ ਇੱਕ ਇੱਕ ਗਰੋ ਬੈਗ ਦੇ ਵਿੱਚ ਸ਼ਿਫਟ ਕਰਕੇ ਸਤੰਬਰ ਮਹੀਨੇ ਦੇ ਵਿੱਚ ਤੁਸੀਂ ਇਹ ਬੂਟੇ ਤਿਆਰ ਕਰਕੇ ਲਗਾ ਸਕਦੇ ਹੋ, ਜੋ ਕਿ ਸਾਨੂੰ ਸਾਰੀ ਸਰਦੀ ਹਾਰਵੈਸਟ ਕਰਨ ਨੂੰ ਮਿਲ ਜਾਣਗੇ। ਤੁਸੀਂ ਦੇਖ ਸਕਦੇ ਹੋ ਵੀ ਅਸੀਂ ਕੁਝ ਸਾਡੇ ਪਹਿਲਾਂ ਦੀਆਂ ਜਿਹੜੀਆਂ ਪਲਾਂਟਸ ਨੇ ਉਹਨਾਂ ਤੇ ਜਿਹੜਾ ਫਲ ਹੈ ਉਹ ਘਟ ਗਿਆ। ਉਸ ਤੋਂ ਬਾਅਦ ਅਸੀਂ ਜਿਹੜੀਆਂ ਨਵੀਆਂ ਮਿਰਚਾਂ ਨੇ ਸਤੰਬਰ ਮਹੀਨੇ ਦੇ ਵਿੱਚ ਲਗਾ ਦਿੱਤੀਆਂ ਨੇ। ਸੋ ਤੁਸੀਂ ਵੀ ਸਤੰਬਰ ਮਹੀਨੇ ਦੇ ਵਿੱਚ ਜਿਹੜੀਆਂ ਮਿਰਚਾਂ ਨੇ ਉਹ ਲਗਾ ਸਕਦੇ ਹੋ। ਜਿਹੜੀ ਅਗਲੀ ਆਪਾਂ ਸਤੰਬਰ ਮਹੀਨੇ ਦੇ ਵਿੱਚ ਟਮਾਟਰ ਵੀ ਤੁਸੀਂ ਸਤੰਬਰ ਮਹੀਨੇ ਦੇ ਵਿੱਚ ਲਗਾ ਸਕਦੇ ਹੋ। ਦੋ ਤਰ੍ਹਾਂ ਦੇ ਟਮਾਟਰ ਆਉਂਦੇ ਨੇ ਜਿਹੜੇ, ਇੱਕ ਤਾਂ ਜਿਹੜੇ ਸਿੰਪਲ ਆਪਣੇ ਟਮਾਟਰਾਂ ਦੇ ਬੂਟੇ ਹੁੰਦੇ ਨੇ, ਇੱਕ ਬੇਲ ਵਾਲੇ ਟਮਾਟਰ ਆਉਂਦੇ ਨੇ, ਉਹਨਾਂ ਤੇ ਫਲ ਜ਼ਿਆਦਾ ਲੱਗਦਾ ਹੁੰਦਾ, ਥੋੜੀ ਉਹਨਾਂ ਨੂੰ ਕੇਅਰ ਦੀ ਜ਼ਰੂਰਤ ਹੁੰਦੀ ਹੈ। ਉਹ ਵੀ ਤੁਸੀਂ ਸਤੰਬਰ ਮਹੀਨੇ ਦੇ ਵਿੱਚ ਲਗਾ ਸਕਦੇ ਹੋ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। Thank you so much.